ਦਰਸ਼ਨ ਕਰ ਰਹੇ ਹੋ ਸ਼੍ਰੀ ਚਮਕੌਰ ਸਾਹਿਬ ਦੇ। ਤੇ ਇਹ ਵੀ ਸ਼੍ਰੀ ਅਨੰਦਪੁਰ ਦੀ ਤਰ੍ਹਾਂ ਹੀ ਇੱਕ ਉੱਚੀ ਢਾਲ ਤੇ ਆ ਗੁਰੂ ਘਰ। ਤੇ ਇਹ ਆ ਜੀ ਸਾਹਮਣੇ ਦਾ ਦ੍ਰਿਸ਼ ਸ਼੍ਰੀ ਚਮਕੌਰ ਸਾਹਿਬ। ਤੇ ਇਹ ਹੈ ਜੀ ਅੰਦਰ ਦਾ ਦ੍ਰਿਸ਼ ਤੇ ਨਿਸ਼ਾਨ ਸਾਹਿਬ ਜੋ ਨੀਲੇ ਰੰਗ ਦਾ ਗਾ। ਤੇ ਸਾਹਮਣੇ ਗੁਰੂ ਘਰ ਆ ਬਾਬਾ ਜੀਵਨ ਸਿੰਘ ਜੀ ਦਾ, ਭਾਈ ਜੈਤਾ ਜੀ ਦਾ। ਤੇ ਇਹ ਅੰਦਰ ਦਾ ਦ੍ਰਿਸ਼ ਹੈਗਾ। ਤੇ ਸਾਹਮਣੇ ਕੁਝ ਇਸ ਤਰ੍ਹਾਂ ਇੱਧਰ ਪੂਰੇ ਗੁਰੂ ਘਰ ਦਾ ਨਕਸ਼ਾ ਵੀ ਬਣਿਆ ਹੋਇਆ ਹੈਗਾ ਤੇ ਅੰਦਰ ਦਰਬਾਰ ਸਾਹਿਬ। ਇਹ ਗੁਰੂ ਘਰ ਦਾ ਲੰਗਰ ਹਾਲ। ਤੇ ਸੰਗਤ ਜੀ, ਇਹ ਆ ਚਮਕੌਰ ਸਾਹਿਬ ਦਾ ਉੱਪਰ ਦਾ ਵਿਊ ਸਾਰਾ ਇੱਕ ਸਾਈਡ ਦਾ ਦੇਖੋ। ਤੇ ਇਹ ਵੀ ਬਹੁਤ ਮਤਲਬ ਕਿ ਇੱਕ ਪਹਾੜ ਟਾਈਪ ਉੱਪਰਲੀ ਜਗ੍ਹਾ ਤੇ ਬਣੀ ਹੋਈ ਆ। ਤੇ ਇੱਧਰਲੀ ਸਾਈਡ ਆ ਜਾਂਦਾ ਰੂਪਨਗਰ ਸ਼ਹਿਰ, ਤੇ ਰੂਪਨਗਰ ਤੋਂ ਤੁਹਾਨੂੰ ਪਤਾ ਹੀ ਆ ਅੱਗੇ ਭਰਤਗੜ੍ਹ, ਭਰਤਗੜ੍ਹ ਤੋਂ ਕੀਰਤਪੁਰ, ਕੀਰਤਪੁਰ ਤੋਂ ਅਨੰਦਪੁਰ।